ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ, ਡੋਲਣ ਤੇ ਰਾਖਹਿ ਪ੍ਰਭੂ ਨਾਨਕ ਦੇ ਕਰ ਹੱਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ Maa ka pyarorvlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਪਰਮਾਤਮਾ ਸਾਰਿਆਂ ਦੇ ਪਰਿਵਾਰਾਂ ਨੂੰ ਚੜ੍ਹਦੀਆਂ ਕਲਾ ਬਖਸ਼ਣ। ਅੱਜ ਦਾ ਜਿਹੜਾ ਵਿਸ਼ਾ ਹੈ ਆਪਣਾ, ਜਿਹਦੇ ਤੇ ਆਪਾਂ ਗੱਲ ਕਰਨ ਲੱਗੇ ਹਾਂ, ਉਹ ਹੈਗਾ ਕਿ ਕਿਉਂਕਿ ਅੱਜ ਕੱਲ ਇਹ ਹਰ ਇੱਕ ਆਮ ਘਰ ਦੀ ਮਤਲਬ ਕਿ ਗੱਲ ਹੋ ਰਹੀ ਹੈਗੀ, ਇੰਨਾ ਜ਼ਿਆਦਾ ਡਿਪਰੈਸ਼ਨ ਹੋ ਰਿਹਾ ਹੈਗਾ। ਅਕਸਰ ਆਪਾਂ ਕਹਿੰਦੇ ਆ ਵੀ ਆਪਾਂ ਘਰ ਦੇ ਵਿੱਚ ਬਹੁਤ ਕਮਾਈ ਕਰਦੇ ਹਾਂ ਹਨਾ, ਪਰ ਬਰਕਤ ਨਹੀਂ ਰਹਿੰਦੀ ਹੈਗੀ। ਸਾਰੇ ਬੈਲ ਵਾਂਗੂ, ਕੋਹਲੂ ਦੇ ਬੈਲ ਵਾਂਗੂ ਲੱਗੇ ਰਹਿਣੇ ਆ, ਪਰ ਫਿਰ ਵੀ ਹਨਾ ਕੁਝ ਵੀ ਪੱਲੇ ਨਹੀਂ ਪੈਂਦਾ ਹੈਗਾ। ਅੱਜ ਮੈਂ ਤੁਹਾਨੂੰ ਇਸ ਚੀਜ਼ ਦੀ ਛੋਟੀ ਜਿਹੀ ਇੱਕ ਹਨਾ ਗੱਲ ਦੱਸੂੰਗੀ। ਵਾਹਿਗੁਰੂ ਜੀ ਨੇ ਇਹਦਾ ਰਸਤਾ ਕਿਵੇਂ ਦੱਸਿਆ ਉਹ ਵੀ ਦੱਸੂੰਗੀ, ਤੇ ਇੱਕ ਮੈਂ ਤੁਹਾਨੂੰ ਦੁਨਿਆਵੀ ਤੌਰ ਤੇ ਆਪਾਂ ਇਸ ਚੀਜ਼ ਦੇ ਵਿੱਚੋਂ ਕਿਵੇਂ ਨਿਕਲ ਸਕਦੇ ਹਾਂ ਉਹ ਵੀ ਦੱਸੂੰਗੀ। ਕਿਉਂਕਿ ਮੈਂ ਅਕਸਰ ਤੁਹਾਨੂੰ ਕਹਿਣੀ ਹੁੰਨੀ ਆ ਹਨਾ ਕਿ ਪਰਮਾਤਮਾ ਵੀ ਉਹਨਾਂ ਦੀ ਮਦਦ ਕਰਦਾ ਜੋ ਇਨਸਾਨ ਆਪਦੀ ਮਦਦ ਖੁਦ ਕਰਦੇ ਨੇ। ਅਗਰ ਹਨਾ ਆਪਾਂ ਵਿਹਲੇ ਬੈਠ ਕੇ ਕਹੀਏ ਵੀ ਪਤਾ ਨਹੀਂ ਰੱਬ ਏਦਾਂ ਹੀ ਸਿੱਟ ਦੂਗਾ, ਸਿੱਟ ਜ਼ਰੂਰ ਦੇਊਗਾ, ਪਰ ਜਿਹੜੇ ਆਪਣੇ ਮਾੜੇ ਕਰਮ ਕੀਤੇ ਹੋਏ ਨੇ ਉਹ ਨਹੀਂ ਨਾ ਸਿੱਟਣ ਦਿੰਦੇ। ਆਪਾਂ ਨੂੰ ਇਨਸਾਨ ਬਣਾ ਕੇ ਧਰਤੀ ਤੇ ਉਹਨੇ ਭੇਜਿਆ, ਉੱਦਮ ਕਰਨ ਵਾਸਤੇ ਭੇਜਿਆ। ਸਭ ਤੋਂ ਪਹਿਲਾਂ ਤੁਸੀਂ ਨੇ ਇੱਕ ਕੰਮ ਕਰਨਾ ਹੈ, ਸਵੇਰ ਵੇਲੇ ਉੱਠ ਕੇ ਜਦੋਂ ਤੁਸੀਂ ਉੱਠਣਾ ਹੈ, ਉੱਠ ਕੇ ਤੁਸੀਂ ਇਸ਼ਨਾਨ ਪਾਣੀ ਕਰਨਾ ਆਪਦਾ, ਚਾਹੇ ਨਹੀਂ ਵੀ ਕਰਦੇ, ਮੂੰਹ ਹੱਥ ਧੋ ਕੇ ਤੁਸੀਂ ਨੇ ਗੁਰੂ ਸਾਹਿਬ ਜੀ ਦੀ ਤੁਹਾਡੇ ਘਰ ਕੋਈ ਵੀ ਤਸਵੀਰ ਹੈ ਜਾਂ ਕੋਈ ਜਗ੍ਹਾ ਬਣਾਈ ਹੋਈ ਹੈ, ਉੱਥੇ ਜਾ ਕੇ ਖੜ ਕੇ ਇੱਕ ਗੱਲ ਜ਼ਰੂਰ ਕਰਨੀ ਹੈ ਕਿ ਹੇ ਵਾਹਿਗੁਰੂ ਜੀ, ਚੁਰਾਸੀ ਲੱਖ ਜੂਨਾਂ ਦਾ ਪ੍ਰਧਾਨ ਇਨਸਾਨ ਜੂਨੀ ਹੈ ਜਿਹੜੀ ਕਿ ਤੁਸੀਂ ਮੈਨੂੰ ਬਖਸ਼ਿਸ਼ ਕੀਤੀ ਹੈ। ਹੇ ਵਾਹਿਗੁਰੂ ਜੀ, ਤੁਸੀਂ ਵੀ ਹੀ ਜਨਮ ਦੇਣ ਵਾਲੇ ਹੋ, ਤੁਸੀਂ ਹੀ ਮੈਥੋਂ ਉੱਦਮ ਕਰਾਉਣ ਵਾਲੇ ਹੋ, ਕਿਰਪਾ ਕਰਨੀ। ਅਗਰ ਤੁਸੀਂ ਹਨਾ ਚਾਹੁੰਦੇ ਹੋ ਵੀ ਤੁਹਾਡੇ ਸਿਰ ਜਿੰਨਾ ਵੀ ਕਰਜ਼ਾ ਹੈ ਉਹ ਉਤਰ ਜਾਵੇ, ਤੁਸੀਂ ਵੀ ਇੱਕ ਖੁਸ਼ਹਾਲ ਜ਼ਿੰਦਗੀ ਜਿਉਵੋ, ਤਾਂ ਤੁਸੀਂ ਨੇ ਸਵੇਰੇ ਉੱਠ ਕੇ ਇਹ ਗੱਲ ਜ਼ਰੂਰ ਕਹਿਣੀ ਹੈ ਕਿ ਹੇ ਵਾਹਿਗੁਰੂ ਜੀ, ਮੈਂ ਆਪਦੇ ਮਾੜੇ ਕਰਮਾਂ ਕਰਕੇ ਗਰੀਬ ਜੰਮਿਆ, ਪਰ ਮੈਨੂੰ ਗਰੀਬ ਮਰਨ ਨਾ ਦੇਈਂ, ਕਿਰਪਾ ਕਰੀਂ ਮੇਰੇ ਮਾੜੇ ਕਰਮ ਨੇ ਜਿਹੜੇ ਉਹਨਾਂ ਨੂੰ ਕੱਟ ਦੀਂ, ਮੇਰੇ ਘਰ ਦੇ ਵਿੱਚੋਂ ਗਰੀਬੀ, ਨਸ਼ਾ, ਕਲੇਸ਼ ਦੂਰ ਕਰਕੇ ਵਾਹਿਗੁਰੂ ਜੀ ਆਪਣੇ ਚਰਨਾਂ ਦੇ ਨਾਲ ਜੋੜ ਕੇ ਮੇਰੇ ਪਰਿਵਾਰ ਨੂੰ, ਕਹਿੰਦੇ ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਿਆ ਕਿਆ ਲਾਗੈ ਮੇਰਾ। ਕਦੇ ਵੀ ਇਹ ਨਾ ਸੋਚਿਆ ਕਰੋ ਵੀ ਇਹ ਮੇਰਾ।
ਵਾਹਿਗੁਰੂ ਨੂੰ ਜਦੋਂ ਵੀ ਅਰਦਾਸ ਕਰਨੀ ਕਿ ਵਾਹਿਗੁਰੂ ਜੀ ਤੂੰ ਸਭ ਤੁਹਾਡਾ ਹੀ ਹੈ, ਤੁਸੀਂ ਹੀ ਰੱਖਿਆ ਕਰਨ ਵਾਲੇ ਹੋ, ਤੁਸੀਂ ਹੀ ਪਾਲਣ ਵਾਲੇ ਹੋ, ਤੁਸੀਂ ਹੀ ਸਭ ਕੁਝ ਕਰਨ ਵਾਲੇ ਹੋ। ਖੁਦ ਨੂੰ ਜਿੱਦਣ ਤੁਸੀਂ ਆਪਦੇ ਨੂੰ, ਆਪ ਨੂੰ, ਮੈਂ ਨੂੰ ਵਿੱਚੋਂ ਕੱਢਤਾ, ਤਾਂ ਤੁਹਾਡੇ ਘਰ ਦੇ ਬੇੜੇ ਪਾਰ ਹੋ ਜਾਣਗੇ। ਅੱਜ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦੀ ਹਾਂ। ਜਦੋਂ ਮੇਰੀ ਮੈਰਿਜ ਹੋਈ ਸੀਗੀ, ਸਾਡਾ ਮੇਰਾ ਸਹੁਰਾ ਪਰਿਵਾਰ ਮਤਲਬ ਕਿ ਘਰ ਸੀਗਾ ਜਿਹੜਾ, ਇੱਥੇ ਨਾ ਹਜੇ ਕੋਈ ਵੀ ਸਾਡੇ ਇਦਾਂ ਘਰ ਨਹੀਂ ਸੀਗਾ। ਬਾਥਰੂਮ ਵੀ ਇੱਕ ਛੋਟਾ ਜਿਹਾ ਬਾਥਰੂਮ ਸੀਗਾ, ਜਿਹੜੀਆਂ ਸੱਤਾਂ ਦੀਆਂ ਉਹ ਵੀ ਕੱਚੀਆਂ ਸੀ, ਮਤਲਬ ਕਿ ਬਾਲਿਆਂ ਦੀ ਸੀਗੀ। ਸਾਂਝ ਕੀਤੀ ਮੇਰੇ ਪਿਤਾ ਜੀ ਨੇ ਕਿਸ ਚੀਜ਼ ਦੀ? ਗੁਣਾਂ ਦੀ। ਕਿਉਂਕਿ ਜਿੱਥੇ ਪਰਿਵਾਰ ਆਪਾਂ ਨੂੰ ਚੰਗਾ ਮਿਲ ਜਾਂਦਾ ਨਾ, ਪਰਿਵਾਰ ਦੇ ਵਿੱਚ ਪਿਆਰ ਇਤਫਾਕ ਹੁੰਦਾ, ਠੀਕ ਹੈ, ਕਲਾ ਕਲੇਸ਼, ਲੜਾਈ ਝਗੜੇ ਹਰ ਇੱਕ ਦੇ ਘਰ ਦੇ ਵਿੱਚ ਚੱਲਦੇ ਨੇ, ਪਰ ਜਦੋਂ ਆਪਾਂ ਉਹਦੇ ਲੜ ਲੱਗਦੇ ਆ ਤਾਂ ਉਹ ਉਹਨਾਂ ਨੂੰ ਕੱਟ ਦਿੰਦੇ ਨੇ। ਪਹਿਲਾਂ ਮੈਂ ਤੁਹਾਨੂੰ ਗੱਲ ਦੱਸਦੀ ਹਾਂ, ਅਸੀਂ ਵੀ ਦਸਵੀਂ ਦੀ ਸਮਾਧ ਹੈ ਸਾਡੇ ਬਾਬਾ ਜੀਆਂ ਦੀ ਗੁਰਦੁਆਰਾ ਸਾਹਿਬ, ਉੱਥੇ ਨਾ ਸਾਡੇ ਮੰਮੀ ਜੀ ਦੁੱਧ ਪਾਉਣ ਜਾਂਦੇ ਹੁੰਦੇ ਸੀਗੇ ਦਸਵੀਂ ਨੂੰ। ਪਰ ਪਾਪਾ ਜੀ ਕਹਿੰਦੇ ਵੀ ਨਹੀਂ, ਵੀ ਆਪਾਂ ਹਨਾ ਗੁਰੂ ਸਾਹਿਬਾਂ ਤੋਂ ਬਿਨਾਂ ਕਿਸੇ ਨੂੰ ਨਹੀਂ ਮੰਨਣਾ, ਵੀ ਤੁਸੀਂ ਇਸ ਚੀਜ਼ ਨੂੰ ਬੰਦ ਕਰ ਦਿਓ। ਕਿਉਂਕਿ ਮੈਂ ਜਾਂ ਮੇਰੇ ਪਾਪਾ ਜੀ ਅਸੀਂ ਨਹੀਂ ਗਏ ਸੀਗੇ, ਮੈਂ ਇਹਨੂੰ ਵੀ ਮੇਰੀ ਸੱਸ ਮਾਂ ਲੈ ਕੇ ਨਹੀਂ ਗਈ ਸੀਗੀ, ਕਿਉਂਕਿ ਉਹੀ ਜਾਂਦੇ ਸੀਗੇ, ਉਹੀ ਪਾ ਕੇ ਆਉਂਦੇ ਸੀਗੇ। ਮੇਰੇ ਵੀ ਥੋੜੇ ਜਿਹੇ ਖਿਆਲਾਤ ਪਹਿਲਾਂ ਤੋਂ ਹੀ ਇਦਾਂ ਦੇ ਸੀ ਤੇ ਪਰ ਉਹਨਾਂ ਨੇ ਮੈਨੂੰ ਵੀ ਕੁਝ ਨਹੀਂ ਕਿਹਾ ਵੀ ਤੂੰ ਹਾਂ ਉੱਥੇ ਜਾ। ਤੇ ਜਦੋਂ ਪਾਪਾ ਜੀ ਨੇ ਉਹਨਾਂ ਨੂੰ ਕਿਹਾ ਤਾਂ ਮੰਮੀ ਜੀ ਵੀ ਕਹਿੰਦੇ ਵੀ ਮੱਥਾ ਟੇਕ ਵੀ ਅੱਜ ਤੋਂ ਬਾਅਦ ਵੀ ਮੈਂ ਸਮਾਧ ਤੇ ਨਹੀਂ ਆਉਂਗੀ, ਵੀ ਮੈਂ ਗੁਰੂ ਘਰ ਹੀ ਬਸ ਦੁੱਧ, ਮੈਂ ਕਿ ਦਸਵੀਂ ਨੂੰ ਸਾਡੇ ਸਾਰਾ ਪਿੰਡ ਗੁਰਦੁਆਰਾ ਸਾਹਿਬ ਪ੍ਰਸ਼ਾਦਾ ਦਿੰਦਾ, ਵੀ ਉਦਾਂ ਹੀ ਦਿਆ ਕਰਾਂਗੇ। ਦੇਖੋ, ਜਦੋਂ ਆਪਾਂ ਇਦਾਂ ਦੀਆਂ ਚੀਜ਼ਾਂ ਨੂੰ ਹਨਾ ਛੱਡ ਦਿਆਂਗੇ, ਕਿਸੇ ਵੀ ਸਿੱਧ ਪੀਰਾਂ ਨੂੰ ਤੁਸੀਂ ਮੰਨਦੇ ਹੋ, ਤਾਂ ਉਦੋਂ ਥੋੜਾ ਜਿਹਾ ਹਨਾ ਝਟਕੇ ਤਾਂ ਉਹ ਜ਼ਰੂਰ ਦਿੰਦੇ ਆ ਹਨਾ। ਜਿੱਦਾਂ ਕਿ ਤੁਸੀਂ ਪਹਿਲਾਂ ਪੁਰਾਣੀਆਂ ਬਹੁਤ ਸਾਖੀਆਂ ਸੁਣੀਆਂ ਹੋਣਗੀਆਂ, ਜਿੱਦਾਂ ਕਿ ਕਿਸੇ ਨੇ ਲਾਲ ਵਾਲੇ ਪੀਰ ਨੂੰ ਛੱਡਿਆ ਤਾਂ ਉਹਨਾਂ ਨੂੰ ਕਿੰਨਾ ਨੁਕਸਾਨ ਸਹਿਣਾ ਪਿਆ ਹਨਾ। ਇਦਾਂ ਦੀਆਂ ਚੀਜ਼ਾਂ ਜ਼ਰੂਰ ਹੁੰਦੀਆਂ ਨੇ, ਕਿਉਂਕਿ ਉਹਨਾਂ ਨੇ ਵੀ ਭਗਤ, ਕਿਉਂਕਿ ਜਿੰਨਾਂ ਚੀਜ਼ਾਂ ਨੂੰ ਤੁਸੀਂ ਪੂਜਦੇ ਹੋ ਉਹਨਾਂ ਦੀ ਵੀ ਕਿਸੇ ਨਾ ਕਿਸੇ ਜਨਮ ਦੇ ਵਿੱਚ ਭਗਤੀ ਕਰੀ ਹੁੰਦੀ ਹੈ, ਫੇਰ ਹੀ ਪੂਜੇ ਜਾਂਦੇ ਨੇ ਉਹ। ਤੇ ਜਦੋਂ ਅਸੀਂ ਨੇ ਇਹ ਚੀਜ਼ ਛੱਡੀ, ਮੈਂ ਯਕੀਨ ਮੰਨਿਓ ਸਾਡੀ ਖੁਦ ਦੀ ਹੱਡ ਬੀਤੀ ਆ। ਸਾਡੀਆਂ ਤਿੰਨ ਮੱਝਾਂ ਨੇ, ਕਿਸੇ ਨੇ ਛੇਵੇਂ ਮਹੀਨੇ, ਕਿਸੇ ਨੇ ਸੱਤਵੇਂ ਮਹੀਨੇ, ਕਿਸੇ ਨੇ ਅੱਠਵੇਂ ਮਹੀਨੇ ਐਦਾਂ ਕਟਰੂ ਸਿੱਟਤੀ। ਸਾਡਾ ਬੜਾ ਮਨ ਕੇ ਮਲਕੇ ਹੋਇਆ ਵੀ ਕਿੱਦਾਂ ਹਨਾ ਉਹ ਹੋਇਆ। ਵਾਹਿਗੁਰੂ ਜੀ ਦੀ ਕੁਦਰਤ ਦੇਖੋ ਤੁਸੀਂ, ਡਾਕਟਰ ਨੇ ਵੀ ਕਿਹਾ ਵੀ ਜਿਹੜੇ ਸੱਤਵੇਂ ਜਾਂ ਅੱਠਵੇਂ ਮਹੀਨੇ ਕਟਰੂ ਸਿੱਟ ਜਾਂਦਾ ਹੈ ਡੰਗਰ, ਵੀ ਉਹ ਦੁੱਧ ਨਹੀਂ ਮਲਕੇ ਲਾਉਂਦਾ। ਸਾਡੀਆਂ ਤਿੰਨੋਂ ਮੱਝਾਂ ਦੁੱਧ ਦਿੰਦੀਆਂ ਰਹੀਆਂ, ਦੁੱਧ ਵੀ ਐਨ ਪੂਰਾ ਭਲੂਣਾ ਸੀਗੀਆਂ, ਜਿਹੜੇ ਪਹਿਲੇ ਸੂਏ ਮੱਝਾਂ ਸੂੰਦੀਆਂ ਨੇ ਉਹ ਸੀਗੀਆਂ। ਦੇਖੋ, ਜਿਹੜੇ ਮੈਨੂੰ ਪਰਸਨਲੀ ਤੌਰ ਤੇ ਸਾਨੂੰ ਜਾਣਦੇ ਹੈਗੇ, ਵੀਡੀਓ ਉਹ ਵੀ ਦੇਖਦੇ ਹੈਗੇ। ਦੇਖੋ, ਤੁਸੀਂ ਕਦੇ ਸੋਚੇ ਦੇਖਿਆ ਜਿਹੜੀ ਵੀ ਮੈਂ ਵੀਡੀਓ ਪਾਉਣੀ ਵੀ ਕੋਈ ਗਲਤ ਕਮੈਂਟ ਕਰਦਾ?
ਕਿਉਂਕਿ ਵਿਸ਼ਵਾਸ ਦੀ ਗੱਲ ਹੁੰਦੀ ਹੈ ਹਨਾ ਵਾਹਿਗੁਰੂ ਜੀ ਤੇ, ਕਿਉਂਕਿ ਜਦੋਂ ਮਹਿਮਾ ਉਹਦੀ ਵਾਹਿਗੁਰੂ ਜੀ ਕਰਵਾਉਣ ਲੱਗਦੇ ਨੇ ਤਾਂ ਉਹ ਏਦਾਂ ਹੀ ਕਰਵਾਉਂਦੇ ਨੇ। ਇੱਕ ਦਿਨ ਦੀ ਗੱਲ ਹੈ, ਸਾਡੀ ਇੱਕ ਮੱਝ ਨਾ ਮਿਲੀ ਹੈ ਨਾ, ਦੁੱਧ ਮਲ ਕੇ ਦੇ ਵੈ ਦਿਆ ਨਾ ਕਰੇ, ਤੇ ਮੈਂ ਹੀ ਏਦਾਂ ਬੈਠੀ ਬੈਠੀ ਨੇ ਕਿਹਾ ਕਿ ਵੀ ਅਸੀਂ ਅਗਰ ਸਿੱਧਾ ਕਰਕੇ ਦੁੱਧ ਤੋਂ ਹਟੇ ਆ ਹਨਾ, ਵੀ ਜੇ ਤਾਂ ਸਾਡੀ ਅੱਜ ਮੱਝ ਮਿਲ ਪਈ ਫਿਰ ਤਾਂ ਅਸੀਂ ਦੁੱਧ ਪਾ ਦਾਂਗੇ ਉੱਥੇ, ਨਹੀਂ ਵੀ ਅਸੀਂ ਨਹੀਂ ਪਾਉਂਦੇ। ਯਕੀਨ ਮੰਨਿਓ ਵਾਹਿਗੁਰੂ ਜੀ ਨੇ ਐਡਾ ਚੰਗਾ ਮਲ ਕੇ ਭਾਣਾ ਵਰਤਾਇਆ ਕਿ ਸਾਡੀ ਮੱਝ ਮਿਲੀ ਹੋਈ ਨਹੀਂ। ਮੈਨੂੰ ਹੋਰ ਵੀ ਯਕੀਨ ਹੋ ਗਿਆ ਵੀ ਅਗਰ ਸਾਡੀ ਮੱਝ ਉਧਰ ਮਿਲ ਪੈਂਦੀ ਤਾਂ ਮੈਨੂੰ ਇਹ ਹੋ ਜਾਂਦਾ ਵੀ ਉੱਥੇ ਦੁੱਧ ਪਾਉਣ ਕਰਕੇ ਮਿਲ ਪਈ। ਦੇਖੋ, ਮੈਂ ਕਿਸੇ ਨੂੰ ਨਹੀਂ ਕਹਿੰਦੀ, ਕਿਸੇ ਧਰਮ ਨੂੰ ਨਹੀਂ ਕਹਿੰਦੀ ਵੀ ਤੁਸੀਂ ਮੰਨੋ ਨਾ, ਪਰ ਮੈਂ ਸਿਰਫ ਇੰਨਾ ਹੀ ਕਹੂੰਗੀ ਕਿ ਅਗਰ ਤੁਸੀਂ ਵਾਹਿਗੁਰੂ ਜੀ ਦੇ ਲੜ ਲੱਗੇ ਹੋ ਤਾਂ ਉਦੋਂ ਛੋਟਾ ਮਤਲਬ ਕਿ ਵੀ ਵੱਡਾ ਕੋਈ ਨਹੀਂ ਹੈਗਾ। ਉਦੋਂ ਛੋਟੀਆਂ ਜਿਹੜੀਆਂ ਚੀਜ਼ਾਂ ਨੂੰ ਤੁਸੀਂ ਮੰਨ ਰਹੇ ਹੋ ਹਨਾ, ਉਹਨਾਂ ਨੂੰ ਅਗਰ ਤੁਸੀਂ ਸਾਰਿਆਂ ਨੂੰ ਛੱਡ ਕੇ ਗੁਰੂ ਸਾਹਿਬਾਂ ਦੇ ਲੜ ਲੱਗੋਗੇ, ਠੀਕ ਹੈ, ਤੁਹਾਡੇ ਤੇ ਉਹ ਬਾਹਰ ਜ਼ਰੂਰ ਕਰਨੀਆਂ, ਪਰ ਹੋਵੇ ਇਹ ਵੀ ਤੁਸੀਂ ਅੰਮ੍ਰਿਤਧਾਰੀ ਹੋਵੋ, ਨਾਮ ਜਪਦੇ ਹੋਵੋ, ਕਿਉਂਕਿ ਮੈਂ ਕਹਤਾ ਮੇਰੇ ਮਗਰ ਲੱਗ ਕੇ ਤੁਸੀਂ ਹਟ ਗਏ, ਠੀਕ ਹੈ ਨਾ, ਤੁਹਾਡੇ ਤੇ ਉਹ ਚੀਜ਼ਾਂ ਹਾਵੀ ਹੋਣਗੀ ਹੋਣਗੀਆਂ। ਤਾਂ ਬਸ ਮੈਂ ਸਿਰਫ ਇੰਨਾ ਹੀ ਕਹਿਣੀ ਆ ਕਿ ਜਦੋਂ ਵੀ ਮੰਗਣਾ, ਕਹਿੰਦੇ ਆਪਦੇ ਬਾਪ ਤੋਂ ਮੰਗੋ, ਵਾਹਿਗੁਰੂ ਜੀ ਤੋਂ ਮੰਗੋ। ਠੀਕ ਹੈ, ਮੈਂ ਮੁਬਾਰਕ ਹੈ, ਮੈਂ ਕਿਸੇ ਨੂੰ ਕੁਝ ਨਹੀਂ ਕਹੂੰਗੀ ਹਨਾ ਕਿ ਤੁਸੀਂ ਕਿਸ ਚੀਜ਼ ਨੂੰ ਮੰਨਦੇ ਹੋ, ਕਿਉਂਕਿ ਮੈਂ ਐਡੀ ਵਿਦਵਾਨ ਨਹੀਂ ਹੈਗੀ ਵੀ ਮੈਂ ਤੁਹਾਨੂੰ ਉਹਨਾਂ ਚੀਜ਼ਾਂ ਤੋਂ ਰੋਕਾਂ, ਕਿਉਂਕਿ ਕਈ ਵਾਰੀ ਇਦਾਂ ਚੀਜ਼ਾਂ ਉਲਟ ਵੀ ਹੋ ਜਾਂਦੀਆਂ ਹੁੰਦੀਆਂ ਨਾ। ਸਾਡੇ ਨਾਲ ਵੀ ਬਹੁਤ ਕੁਝ ਹੋਇਆ ਨਾ, ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਵੀ ਮੇਰਾ ਜਦੋਂ ਸਹੁਰੇ ਪਰਿਵਾਰ ਮੇਰੇ ਇੱਥੇ ਵਿਆਹ ਹੋਇਆ ਸੀਗਾ ਨਾ, ਜਦੋਂ ਮੇਰੀ ਮੰਗਣੀ ਹੋਈ ਸੀ ਉਸ ਟਾਈਮ ਦੀ ਗੱਲ ਹੈ ਵੀ ਉਦੋਂ ਸਾਡਾ ਘਰ ਬਿਲਕੁਲ ਕੋਈ ਪਿਆ ਨਹੀਂ ਹੋਇਆ ਸੀ, ਜਿਹੜੇ ਸੱਤ ਸੀ ਉਹ ਵੀ ਬਾਲਿਆਂ ਦੀ ਇੱਕ ਕਮਰਾ ਟੁੱਟਿਆ ਵੀ ਹੋਇਆ ਸੀ, ਪਰ ਮੇਰੇ ਪਿਤਾ ਜੀ ਮੇਰਾ ਰਿਸ਼ਤਾ ਇੱਥੇ ਕਰਕੇ ਗਏ। ਉਸ ਤੋਂ ਬਾਅਦ ਜਦੋਂ ਮੇਰਾ ਮੰਗਣਾ ਹੋ ਗਿਆ ਤਾਂ ਸਾਡਾ ਪਿੰਡ ਦੇ ਵਿੱਚ ਅਸੀਂ ਜਿਹੜਾ ਘਰ ਹੁਣ ਵੇਚਿਆ ਏ, ਉੱਥੇ ਅਸੀਂ ਨੇ ਬਹੁਤ ਸੋਹਣਾ ਘਰ ਬਣਾਇਆ। ਉਸ ਤੋਂ ਬਾਅਦ ਵਾਹਿਗੁਰੂ ਜੀ ਦੀ ਕਿਰਪਾ ਹੋਈ, ਮੇਰਾ ਬੇਟਾ ਹੋਣ ਵਾਲਾ ਹੋਇਆ, ਪਹਿਲਾਂ ਬੇਟੀ ਹੋਈ, ਫਿਰ ਬੇਟਾ ਹੋਣ ਵਾਲਾ ਹੋਇਆ। ਫਿਰ ਅਸੀਂ ਇੱਕ ਗੱਡੀ ਲੈਤੀ ਪੁਰਾਣੀ ਮਰੂਤੀ। ਉਦੋਂ ਪਹਿਲਾਂ ਸਾਡੇ ਸਿਰਫ ਇੱਕ ਸਕੂਟਰ ਸੀਗਾ, ਮੋਟਰਸਾਈਕਲ ਮੈਨੂੰ ਪਾਪਾ ਜੀ ਨੇ ਦਿੱਤਾ ਸੀਗਾ ਵਿਆਹ ਦੇ ਵਿੱਚ। ਫਿਰ ਬਸ ਵਾਹਿਗੁਰੂ ਫਿਰ ਬਸ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਵਾਹਿਗੁਰੂ ਜੀ ਨੇ ਕਦੇ ਪਿੱਛੇ ਮੁੜ ਕੇ ਨਹੀਂ ਦੇਖਣ ਦਿੱਤਾ। ਬਸ ਇਹੀ ਕਿਰਪਾ ਰੱਖਣ, ਆਪਦੇ ਲੜ ਲਾ ਕੇ ਰੱਖਣ। ਅਮੀਰੀ ਗਰੀਬੀ ਇਹ ਤਾਂ ਚੱਲਦੀ ਰਹਿੰਦੀ ਹੈਗੀ। ਕਹਿੰਦੇ ਦੋ ਟਾਈਮ ਦੀ ਜਿਹਦੇ ਘਰੇ ਰੋਟੀ ਪੱਕਦੀ ਹੈ, ਕਹਿੰਦੇ ਆਈ ਚਲਾਈ ਚਲਾਈ ਜਾਈ, ਬਹੁਤੀ ਮਾਇਆ ਦੇ ਵਿੱਚ ਫਸਾਈ ਨਾ, ਕਿਉਂਕਿ ਜ਼ਿਆਦਾ ਮਾਇਆ ਵੀ ਜਦੋਂ ਆ ਜਾਂਦੀ ਹੈ ਹਨਾ, ਉਦੋਂ ਵੀ ਬੰਦਾ ਬਹੁਤ ਔਖਾ ਹੁੰਦਾ ਹੈਗਾ। ਸਭ ਤੋਂ ਪਹਿਲਾਂ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਕਿ ਹੈ ਨਾ, ਕਿਉਂਕਿ ਆਪਣੀ ਚਲੋ ਗੱਲ ਚੱਲਦੀ ਚੱਲਦੀ ਕਿੱਥੇ ਪਹੁੰਚ ਗਈ, ਕਿ ਜਦੋਂ ਤੁਸੀਂ ਸਵੇਰੇ ਉੱਠਣਾ ਤਾਂ ਵਾਹਿਗੁਰੂ ਜੀ ਨੇ ਅੱਗੇ ਇਹੀ ਅਰਦਾਸ ਕਰਨੀ ਹੈ ਕਿ ਹੇ ਵਾਹਿਗੁਰੂ ਜੀ, ਮੈਨੂੰ ਗਰੀਬੀ ਦੇ ਦਿੱਤੀ ਹੈ ਤੁਸੀਂ ਨੇ, ਮੈਂ ਕਬੂਲ ਕੀਤੀ ਹੈ, ਤਾਂ ਕਿਰਪਾ ਕਰਕੇ ਹੁਣ ਮੇਰੇ ਮਾੜੇ ਕਰਮਾਂ ਨੂੰ ਕੱਟ ਦਿਓ। ਮੈਂ ਤੁਹਾਡਾ ਬੱਚਾ, ਜਿੰਨੀਆਂ ਵੀ ਮੈਥੋਂ ਗਲਤੀਆਂ ਹੋਈਆਂ ਨੇ ਉਹਨਾਂ ਨੂੰ ਮਾਫ ਕਰ ਦਿਓ। ਮੈਂ ਉਦਮ ਕਰੂੰਗਾ, ਮੈਂ ਮਿਹਨਤ ਕਰੂੰਗਾ, ਪਰ ਮਿਹਨਤ ਨੂੰ ਫਲ ਲਾਉਣ ਵਾਲੇ ਤੁਸੀਂ ਹੋ, ਕਿਰਪਾ ਕਰੋ। ਕਿਉਂਕਿ ਮਿਹਨਤ ਜਿੰਨੀ ਮਰਜ਼ੀ ਕਰੀਓ, ਜਿੰਨਾ ਚਿਰ ਉਹਦੀ ਰਹਿਮਤ ਨਹੀਂ ਹੁੰਦੀ ਓਨਾ ਚਿਰ ਤੁਹਾਡੇ ਘਰ ਦੇ ਵਿੱਚ ਪੈਸਾ ਨਹੀਂ ਖੜੂਗਾ। ਵੱਡੇ ਵੱਡੇ ਰਾਜਿਆਂ ਨੂੰ ਭਿਖਾਰੀ ਬਣਾ ਦਿੰਦਾ ਅਗਰ ਉਹਦੀ ਨਜ਼ਰ ਉਹ ਪੱਠੀ ਜੇ ਕਰੇ। ਕਹਿੰਦੇ ਰਾਜਿਓਂ ਭੀਖ ਮੰਗਾਇਂਦਾ, ਦਰ ਮੰਗਣ ਭਿੱਖ ਨਾ ਪਾਇਂਦਾ। ਦੇਖੋ, ਕਦੇ ਵੀ ਹੰਕਾਰ ਨਾ ਕਰੋ ਜੇ ਅਗਰ ਤੁਹਾਡੇ ਕੋਲੇ ਕੁਝ ਹੈਗਾ, ਠੀਕ ਹੈ ਨਾ। ਬਸ ਨਿਮਰਤਾ ਕਹਿੰਦੇ ਜਦੋਂ ਰੱਖੋਗੇ ਤਾਂ ਉਹ ਵੀ ਦੇਖ ਰਿਹਾ ਹੈ ਵੀ ਕਦੋਂ ਡਿੱਗੇ ਤੇ ਮੈਂ ਇਹਨੂੰ ਚੱਕਾਂ। ਉਸ ਤੋਂ ਬਾਅਦ ਤੁਸੀਂ ਨੇ ਸਵੇਰੇ ਉੱਠ ਕੇ ਇੱਕ ਮਾਲਾ, ਦੇਖੋ ਜਦੋਂ ਤੁਸੀਂ ਨੌਕਰੀ ਕਰਦੇ ਹੋ ਨਾ, ਤੁਹਾਨੂੰ ਪਤਾ ਹੈ ਵੀ ਤੁਸੀਂ ਅੱਠ ਵਜੇ ਜੌਬ ਤੇ ਪਹੁੰਚਣਾ, ਤੁਸੀਂ ਅੱਠ ਵਜੇ ਨੂੰ ਤਿਆਰ ਹੋ ਕੇ ਤੇ ਪਹੁੰਚੋਗੇ ਪਹੁੰਚੋਗੇ ਹਨਾ। ਇਸ ਤਰੀਕੇ ਦੇ ਨਾਲ ਤੁਸੀਂ ਥੋੜਾ ਜਿਹਾ ਟਾਈਮ ਕੱਢੋ। ਅਗਰ ਤੁਸੀਂ ਗੱਡੀ 'ਚ ਜਾਂਦੇ ਹੋ ਤਾਂ ਤੁਸੀਂ ਜਾਂਦੇ ਜਾਂਦੇ ਜਪਜੀ ਸਾਹਿਬ ਦਾ ਪਾਠ ਕਰ ਲਓ, ਮੂਲ ਮੰਤਰ ਦਾ ਪਾਠ ਕਰ ਲਓ। ਦੇਖੋ ਅੱਧਾ ਘੰਟਾ ਪੌਣਾ ਘੰਟਾ ਜਿੰਨਾ ਤੁਹਾਨੂੰ ਲੱਗਦਾ ਹੈ ਨਾ, ਤੁਸੀਂ ਇਸ ਤਰੀਕੇ ਨਾਲ ਕਰੋ। ਉਸ ਤੋਂ ਪਹਿਲਾਂ ਹਨਾ ਸਵੇਰੇ ਤੁਸੀਂ ਅਗਰ ਤੁਸੀਂ ਇਸ਼ਨਾਨ ਵੀ ਨਹੀਂ ਕਰਨਾ ਚਾਹੁੰਦੇ ਤਾਂ ਤੁਸੀਂ ਮੂੰਹ ਹੱਥ ਧੋ ਕੇ, ਪੈਰ ਧੋ ਕੇ ਹਨਾ ਬੈਠੋ, ਚੌਂਕੜਾ ਲਗਾ ਕੇ ਸਿਰਫ ਚਾਹੇ ਦਸ ਮਿੰਟ ਬੈਠ ਲਓ। ਇਸ ਤਰੀਕੇ ਦੀ ਤੁਸੀਂ ਇੱਕ ਮਾਲਾ ਲਓ ਜਿਹੜੀ ਕਿ ਇੱਕ ਸੌ ਅੱਠ ਮਣਕਿਆਂ ਦੀ ਹੁੰਦੀ ਹੈ। ਇਹ ਉੱਪਰ ਜਿਹੜਾ ਇੱਕ ਸੌ ਨੌਵਾਂ ਮਣਕਾ ਹੁੰਦਾ ਹੈਗਾ। ਮਾਲਾ ਜਦੋਂ ਕਈ ਵਾਰ ਇਹ ਭੈਣ ਭਰਾ ਜਪਦੇ ਨੇ ਨਾ ਇਦਾਂ ਵਾਹਿਗੁਰੂ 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 ਕਰਦੇ ਨਾ, ਆਪਾਂ ਜਦੋਂ ਇਸ ਜਗ੍ਹਾ ਤੇ ਚਲੇ ਜਾਂਦੇ ਹਾਂ, ਐਂਡ ਤੇ ਚਲੇ ਜਾਂਦੇ ਹਾਂ, ਤਾਂ ਇੱਥੋਂ ਅੱਗੇ ਚਲੇ ਜਾਂਦੇ ਹਾਂ, ਇਦਾਂ ਇਦਾਂ ਨਹੀਂ ਜਾਣਾ। ਇਸ ਜਗ੍ਹਾ ਤੇ ਜਦੋਂ ਤੁਸੀਂ ਆ ਗਏ, ਇਸ ਤੋਂ ਵਾਪਸ ਫੇਰ ਇਸ ਤਰੀਕੇ ਨਾਲ ਜਪਣੀ ਹੈ, ਕਿਉਂਕਿ ਇਹ ਇੱਕ ਧੁਰਾ ਆ ਜਾਂਦਾ ਹੈਗਾ ਨਾ, ਇਸ ਤੋਂ ਅੱਗੇ ਨਹੀਂ ਲੰਘਣਾ, ਇਸ ਤੋਂ ਪਿੱਛੇ ਮੁੜਨਾ, ਤਾਂ ਕਿ ਵਾਹਿਗੁਰੂ ਜੀ ਤੁਹਾਡੀ, ਇਹ ਵੀ ਇੱਕ ਤਰੀਕਾ ਹੈ ਜਿਹੜਾ ਕਿ ਮਹਾਂਪੁਰਸ਼ਾਂ ਨੇ ਦੱਸਿਆ ਹੋਇਆ ਹੈਗਾ, ਮਾਲਾ ਜਪਣ ਦਾ ਸਹੀ ਤਰੀਕਾ ਹੈ। ਇਸ ਤੋਂ ਇਸ ਤਰੀਕੇ ਨਾਲ ਜਦੋਂ ਤੁਸੀਂ ਲਾਸਟ ਤੇ ਆ ਗਏ, ਅੱਗੇ ਨਹੀਂ ਲੰਘਣਾ, ਵਾਪਸ ਮੁੜਨਾ ਹੈ ਇਸ ਤਰੀਕੇ ਨਾਲ। ਤੁਸੀਂ ਨੇ ਮੂਲ ਮੰਤਰ ਦੀਆਂ ਘੱਟੋ ਘੱਟ ਗਿਆਰਾਂ ਮਾਲਾ ਜ਼ਰੂਰ ਜਪਣੀਆਂ ਨੇ। ਅਗਰ ਤੁਸੀਂ ਸਵਾ ਲੱਖ ਪਾਠ, ਸਵਾ ਲੱਖ ਮੂਲ ਮੰਤਰ ਦਾ ਪਾਠ ਕਰ ਲਓਗੇ, ਸਵਾ ਲੱਖ ਮੂਲ ਮੰਤਰ ਦਾ ਪਾਠ ਅਗਰ ਤੁਸੀਂ ਕਰ ਲਓਗੇ, ਚਾਹੇ ਤੁਸੀਂ ਸਾਲ 'ਚ ਕਰ ਲਓ, ਛੇ ਮਹੀਨਿਆਂ 'ਚ ਕਰ ਲਓ, ਜੋ ਤੁਸੀਂ ਮੰਗੋਗੇ ਵਾਹਿਗੁਰੂ ਜੀ ਤੁਹਾਨੂੰ ਉਹੀ ਦੇਣਗੇ। ਇਹ ਮਹਾਂਪੁਰਸ਼ਾਂ ਦੀਆਂ ਦੱਸੀਆਂ ਹੋਈਆਂ ਜੁਗਤੀਆਂ ਨੇ ਜੋ ਮੈਂ ਅੱਜ ਤੁਹਾਨੂੰ ਦੱਸ ਰਹੀ ਹਾਂ। ਕਹਿੰਦੇ ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਕਾ ਬੋਲਿਆ ਬਿਰਥਾ ਨਾ ਜਾਏ। ਕਿਉਂਕਿ ਕਈ ਭੈਣਾਂ ਨੂੰ ਮੈਂ ਦੱਸਦੀ ਹੁੰਦੀ ਹਾਂ ਵੀ ਇਸ ਤਰੀਕੇ ਨਾਲ ਨਾਮ ਜਪੋ, ਉਹ ਇੱਕ ਦਿਨ ਜਪ ਕੇ ਕਹਿੰਦੇ ਸਾਡੀ ਆਹ ਮੰਗ ਪੂਰੀ ਨਹੀਂ ਹੋਈ, ਦੋ ਦਿਨ ਜਪ ਕੇ ਆਹ ਮੰਗ ਪੂਰੀ ਨਹੀਂ ਹੋਈ। ਜਦੋਂ ਤੁਸੀਂ ਇਹ ਨਾ ਨੌਕਰੀ ਕਰਦੇ ਹੋ, ਜਿੱਦਾਂ ਕਿ ਹੁਣ ਨੌਕਰੀ ਕਰਦੇ ਹੋ, ਤਿੰਨ ਸਾਲ ਦਾ ਪ੍ਰੋਬੇਸ਼ਨ ਪੀਰੀਅਡ ਹੈ, ਫੇਰ ਜਾ ਕੇ ਕਿਤੇ ਪੱਕਾ ਹੁੰਦਾ ਇਨਸਾਨ, ਠੀਕ ਹੈ ਨਾ। ਮਿਹਨਤ ਕਰੋ, ਉਹਨੂੰ ਫਲ ਵਾਹਿਗੁਰੂ ਇੱਕ ਦਿਨ ਜ਼ਰੂਰ ਲਾਉਣਗੇ। ਜਿੱਦਾਂ ਕਿ ਹੈ ਨਾ ਆਪਾਂ ਕਹੀ ਜਾਂਦੇ ਹਾਂ ਮਾਇਆ ਇਕੱਠੀ ਕਰ ਲ ਮਾਇਆ, ਪਰ ਮਾਇਆ ਕਹਿੰਦੇ ਕਰਮ ਤੇ ਮਾਇਆ ਜਦੋਂ ਕਰਮਾਂ ਦੇ ਵਿੱਚ ਹੋਊਗੀ, ਤੁਹਾਡੇ ਭਾਗਾਂ ਦੇ ਵਿੱਚ ਲਿਖਿਆ ਹੋਊਗਾ, ਤਾਂ ਕੋਈ ਨਹੀਂ ਰੋਕ ਸਕਦਾ ਹੈਗਾ। ਜਿੱਥੇ ਵੀ ਹੈਗੀ ਆ ਉਹ ਤੁਹਾਨੂੰ ਮਿਲੇਗੀ ਹੀ ਮਿਲੇਗੀ। ਇਹ ਸਾਡੀਆਂ ਖੁਦ ਦੀਆਂ, ਮੇਰੀਆਂ ਖੁਦ ਦੀਆਂ ਅਪਣਾਈਆਂ ਹੋਈਆਂ ਦੀਆਂ ਨੇ, ਕਿਉਂਕਿ ਕਿੱਥੋਂ ਲੈ ਕੇ ਸਾਨੂੰ ਵਾਹਿਗੁਰੂ ਜੀ ਨੇ ਕਿੱਥੇ ਤੱਕ ਲਿਆਂਦਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਦਾਂ ਮੇਰੇ ਪਾਪਾ ਜੀ ਪਹਿਲਾਂ ਕਿੱਦਾਂ ਨਾ ਡਰਿੰਕ ਕਰਦੇ ਸੀ, ਕਿੱਦਾਂ ਗਰੀਬੀ ਸਾਡੇ ਘਰ ਦੇ ਵਿੱਚ ਆਈ ਸੀ, ਤੇ ਅੱਜ ਤੁਸੀਂ ਹਨਾ ਜਾ ਕੇ ਦੇਖੋ ਜਿਹੜੇ ਵੀਹ ਵੀਹ ਪੱਚੀ ਪੱਚੀ ਤੀਹ ਤੀਹ ਕਿੱਲਿਆਂ ਵਾਲੇ ਹਨਾ ਅੱਜ ਮੇਰੇ ਪਾਪਾ ਦੇ ਬਾਰ ਦੇ ਵਿੱਚ ਖੜੇ ਹੁੰਦੇ ਨੇ ਵੀ ਹਾਂ ਸਾਨੂੰ ਪੈਸੇ ਦੇ ਦਿਓ ਹਨਾ। ਵੀ ਇਹ ਕੋਈ ਨਹੀਂ ਪਤਾ ਜਦੋਂ ਉਹਦੀ ਨਿਗਾਹ ਬਦਲਦੀ ਹੈ ਤਾਂ ਉਹ ਰਾਜਿਆਂ ਤੋਂ।
ਦੱਖਣੀ ਮਹੱਲਾ ਪੰਜਵਾਂ ਪੌੜੀ। ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹਿ ਸੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਲੱਖ ਮੀ ਤੋਟ ਨਾ ਆਵੇ ਖਾਇ ਖਰਚ ਰਹੰਦਾ, ਲੱਖ ਚੁਰਾਸੀ ਮੇਦਨੀ ਸਭ ਸੇਵ ਕਰੰਦਾ। ਬੈਰੀ ਮਿੱਤਰ ਸਭ ਕੀਤਿਆਂ ਨਹਿ ਮੰਗੈ ਮੰਦਾ, ਲੇਖਾ ਕੋਈ ਨ ਪੁੱਛਈ ਜਾਂ ਹਰ ਬਖਸ਼ੰਦਾ। ਆਨੰਦ ਪਿਆ ਸੁਖ ਪਾਇਆ ਮਿਲ ਗੁਰ ਗੋਬਿੰਦਾ, ਸਭੇ ਕਾਜ ਸਵਾਰੀਐ ਜਾਂ ਤੁਧ ਭਾਵੰਦਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਸ ਤਰੀਕੇ ਨਾਲ ਫਿਰ ਅਗਲੇ ਮਣਕੇ ਤੇ ਤੁਸੀਂ ਜਪਣਾ। ਇਸ ਤਰੀਕੇ ਨਾਲ ਤੁਸੀਂ ਜਪਦੇ ਰਹੋਗੇ ਤਾਂ ਵਾਹਿਗੁਰੂ ਜੀ ਤੁਹਾਡੇ ਘਰ ਦੇ ਵਿੱਚ ਕਿੰਨਾ ਵੀ ਕਰਜ਼ਾ ਚੜਿਆ ਹੋਇਆ, ਕਿੰਨਾ ਵੀ ਤੁਸੀਂ ਦੁਖੀ ਹੋ, ਵਾਹਿਗੁਰੂ ਜੀ ਉਸ ਨੂੰ ਪਤਾ ਵੀ ਨਹੀਂ ਲੱਗਣਾ ਤੁਹਾਨੂੰ ਕਦੋਂ ਉਸ ਨੂੰ ਉਤਾਰਦਾ। ਤੇ ਅਰਦਾਸ ਜ਼ਰੂਰ ਕਰਨੀ ਹੈ, ਪਹਿਲਾਂ ਵੀ ਕਰਨੀ ਹੈ ਤੇ ਬਾਅਦ ਦੇ ਵਿੱਚ ਵੀ ਕਰਨੀ ਕਿ ਵਾਹਿਗੁਰੂ ਜੀ ਅੱਖਰ ਵਾਧਾ ਘਾਟਾ ਭੁੱਲ ਚੁੱਕ ਦੀ ਮਾਫੀ ਦੇ ਦੇਣੀ ਤੇ ਸਾਡੇ ਘਰ ਦੇ ਵਿੱਚ ਗਰੀਬੀ ਹੈ ਇਸ ਨੂੰ ਦੂਰ ਕਰਨਾ, ਕਿਉਂਕਿ ਜਦੋਂ ਉਹ ਵਾਹਿਗੁਰੂ ਝੋਲੀਆਂ ਭਰਦਾ ਤਾਂ ਕਹਿੰਦੇ ਛੱਪੜ ਪਾੜ ਕੇ ਦਿੰਦਾ। ਯਕੀਨ ਰੱਖਿਓ, ਯਕੀਨ ਸਭ ਤੋਂ ਵੱਡੀ ਚੀਜ਼ ਹੈ। ਜਿਹਨੇ ਯਕੀਨ ਕਰ ਲਿਆ ਉਹਦੇ ਬੇੜੇ ਪਾਰ ਹੋ ਗਏ ਨੇ। ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ। ਤੇ ਅਗਲੀ ਇੱਕ ਛੋਟੀ ਜਿਹੀ ਜੁਗਤੀ ਹੋਰ ਮੈਂ ਤੁਹਾਨੂੰ ਦੱਸਦੀ ਹਾਂ। ਸਾਡੇ ਤੋਂ ਨਾ ਮੇਰੀ ਗੁੜੀਆ ਕਹਿੰਦੀ ਵੀ ਮੰਮਾ ਮੈਨੂੰ ਡਾਈਨਿੰਗ ਮਤਲਬ ਕਿ ਸਟੱਡੀ ਟੇਬਲ ਚਾਹੀਦਾ। ਦੇਖੋ ਇਸ ਤਰੀਕੇ ਦੇ ਅਸੀਂ ਨੇ ਬੱਚਿਆਂ ਨੂੰ ਗੋਲਕ ਲਗਾ ਕੇ ਦਿੱਤੇ ਹੋਏ ਨੇ, ਇੱਕ ਇਹ ਬੇਟੇ ਦਾ, ਇਹ ਬੇਟੀ ਦਾ ਹੈਗਾ। ਇਹਦੇ ਵਿੱਚ ਅਸੀਂ ਸੁੱਟੇ ਪੈਸੇ ਜਿਹੜੇ ਕਿ ਪੰਜ ਰੁਪਏ ਦਾ। ਇਸ ਚੀਜ਼ ਨਾਲ ਹੁੰਦਾ ਕੀ ਹੈ, ਦੇਖੋ ਕੋਈ ਗੈਸਟ ਪੈਸੇ ਦੇ ਜਾਂਦਾ ਬੱਚਿਆਂ ਨੂੰ, ਜਾਂ ਜਿੱਦਾਂ ਕਿ ਰੱਖੜੀ ਨੂੰ ਤਿਉਹਾਰ ਜਿੱਦਾਂ, ਜਾਂ ਆਪਾਂ ਥੋੜ੍ਹੀ ਬਹੁਤੀ ਪਾਕਟ ਮਨੀ ਦੇ ਦਿੰਦੇ ਆ, ਤੇ ਉਹ ਨਾ ਆਪਣੇ ਇਹਦੇ ਵਿੱਚ ਸੇਵ ਕਰਦੇ ਰਹਿੰਦੇ ਆ। ਨਾਲੇ ਤਾਂ ਇਹਦੇ ਨਾਲ ਬੱਚੇ ਨੂੰ ਦੇਖੋ ਪੈਸਾ ਜੋੜਨ ਦੀ ਆਦਤ ਬਣ ਜਾਂਦੀ ਹੈ ਹੈ ਨਾਲੇ ਜਦੋਂ ਵੀ ਆਪਾਂ ਨੂੰ ਹੁਣ ਉਹਨੇ ਇੱਕ ਚੀਜ਼ ਲੈਣੀ ਹੈ, ਮੇਰੀ ਆਦਤ ਹੈ ਸਾਡੀ ਪਰਿਵਾਰ ਦੀ, ਤੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਇਕੱਠੇ ਕਰ ਲਓ ਫਿਰ ਆਪਾਂ ਲਿਆਵਾਂਗੇ। ਦੇਖੋ ਹੁਣ ਗੁੜੀਆ ਨੇ ਹੈ ਨਾ ਪੰਜ ਛੇ ਹਜ਼ਾਰ ਰੁਪਇਆ ਇਕੱਠਾ ਕਰ ਲਿਆ ਸੀ ਇਸ ਤਰੀਕੇ ਨਾਲ ਹੀ, ਤੇ ਹੁਣ ਉਹਨੂੰ ਇੰਨਾ ਸੋਹਣਾ ਅਸੀਂ ਨੇ ਦੇਖੋ ਇਹ ਸਟੱਡੀ ਟੇਬਲ ਲਿਆ ਕੇ ਦਿੱਤਾ, ਨਾਲ ਚੇਅਰ ਹੈਗੀ ਆਪਣੀ ਜਿਹੜੀ ਉਹ ਘੁੰਮਣ ਜੇ ਵਾਲੀ ਹੁੰਦੀ ਹੈ ਹਨਾ, ਤੇ ਨਾਲੇ ਦੇਖੋ ਬਚਤ ਹੋ ਜਾਂਦੀ ਹੈ। ਮੇਰੀਆਂ ਆਪਣੀਆਂ ਭੈਣਾਂ ਨੂੰ ਵੀ ਮੈਂ ਖਾਸ ਤੌਰ ਤੇ ਜ਼ਰੂਰ ਕਹੂੰਗੀ ਕਿ ਤੁਸੀਂ ਇਸ ਤਰੀਕੇ ਦੀ ਇੱਕ ਚੀਜ਼ ਲਗਾਓ, ਜਿੱਦਾਂ ਕਿ ਇਹਦੇ ਵਿੱਚ ਹਨਾ ਆਪਣੇ ਕਿਚਨ ਵਾਸਤੇ ਤੁਸੀਂ ਆਪਣੀ ਰਸੋਈ ਦਾ ਹਨਾ ਬਜਟ ਹੈ ਜਿਹੜਾ ਉਹਦੇ ਵਿੱਚ ਪੈਸੇ ਇਕੱਠੇ ਕਰੋ। ਇਹਦੇ ਵਿੱਚ ਇੱਕ ਇੱਕ ਆਪਾਂ ਦਸਵੰਧ ਪਾਓ, ਦਸਵੰਧ ਦੇਖੋ ਜ਼ਰੂਰ ਕੱਢੋ ਤੁਹਾਡੀ ਆਮਦਨ ਦੇ ਵਿੱਚੋਂ, ਚਾਹੇ ਤੁਸੀਂ ਦਸ ਰੁਪਏ ਕਮਾਉਣੇ ਹੋ ਉਹਦੇ ਵਿੱਚੋਂ ਵੀ ਇੱਕ ਰੁਪਇਆ ਜ਼ਰੂਰ ਕੱਢੋ। ਮੈਂ ਪਹਿਲਾਂ ਵੀ ਕਹਿੰਦੀ ਹਾਂ ਦਸਵੰਧ ਨੂੰ ਤੁਸੀਂ ਗਰੀਬ ਨੂੰ ਜ਼ਰੂਰ ਵਰਤੋ, ਜਿੱਦਾਂ ਕਿ ਕਿਤੇ ਲੋੜ ਹੈ ਕਿਸੇ ਦੇ ਬੱਚੇ ਦੀ ਪੜ੍ਹਾਈ ਵਾਸਤੇ, ਕਿਸੇ ਵਾਸਤੇ ਵੀ ਤੁਸੀਂ ਵਰਤ ਸਕਦੇ ਹੋ। ਤੇ ਇਸ ਤਰੀਕੇ ਦੇ ਨਾਲ ਹਨਾ ਥੋੜ੍ਹੀ ਥੋੜ੍ਹੀ ਚੀਜ਼ ਦੇ ਨਾਲ, ਜਿੱਦਾਂ ਕਿ ਤੁਸੀਂ ਕੋਈ ਹਨਾ ਚੀਜ਼ ਲੈਣੀ ਆ, ਹੁੰਦਾ ਵੀ ਮੈਂ ਲਾ ਲਓ ਤੁਸੀਂ ਫਰਿੱਜ ਲੈਣਾ, ਇੱਕੋ ਦਮ ਆਪਾਂ ਹਨਾ ਫਰਿੱਜ ਨਹੀਂ ਲੈ ਸਕਦੇ, ਤਾਂ ਤੁਸੀਂ ਇਸ ਤਰੀਕੇ ਦੇ ਨਾਲ ਹਨਾ ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਦੇ ਜਾਓ, ਤੁਸੀਂ ਸਾਲ ਛੇ ਮਹੀਨਿਆਂ ਦੇ ਵਿੱਚ ਹਨਾ ਉਸ ਚੀਜ਼ ਨੂੰ ਲੈ ਸਕਦੇ ਹੋਗੇ। ਦੇਖੋ ਇਹ ਮੇਰੀ ਜੁਗਤੀ ਮਤਲਬ ਕਿ ਤੁਹਾਨੂੰ ਕਿੱਦਾਂ ਦੀ ਲੱਗੀ ਜ਼ਰੂਰ ਦੱਸਣਾ, ਤੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਜੀ।